ਦੋਸਤੋ, ਅੱਜ ਥੋੜ੍ਹੇ ਜਿਹੇ ਸਮੇਂ ਦੇ ਯਾਨੀ ਕਿ ਸੱਦੇ ਤੇ ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜਿਸ ਸ਼ਖਸੀਅਤ ਦੀ ਅਸੀਂ ਅੱਜ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਅਸੀਂ ਅੱਜ ਰੂਬਰੂ ਹਾਂ, ਉਹ ਇਸ ਤਰ੍ਹਾਂ ਦੀ ਸ਼ਖਸੀਅਤ ਨੇ ਜਿਹੜੇ ਵਿਦੇਸ਼ਾਂ ਵਿੱਚ ਪਹਿਲੇ, ਮੈਨੂੰ ਲੱਗਦਾ ਹੈ ਕਿ ਪਹਿਲੇ ਝੰਡੇ ਬਰਦਾਰਾਂ ਚੋਂ ਇੱਕ ਨੇ, ਜਿਨ੍ਹਾਂ ਨੇ ਪੰਜਾਬੀ ਦਾ ਝੰਡਾ ਬੁਲੰਦ ਕੀਤਾ। ਮੇਰੀ ਮੁਰਾਦ ਹੈ ਭੁਪਿੰਦਰ ਮੱਲੀ ਹੋਰਾਂ ਤੋਂ। ਤੇ ਅੱਜ ਕੱਲ੍ਹ ਜਿਸ ਤਰ੍ਹਾਂ ਦੀ ਕਾਨਫਰੰਸ ਹੋ ਰਹੀ ਹੈ, ਹਰ ਇੱਕ ਬੈਗ ਆਪਣਾ ਟੰਗ ਕੇ ਅੱਗੇ ਖੜ੍ਹੇ ਚਾਰ ਬੰਦੇ ਖੜ੍ਹੇ ਹੋ ਜਾਂਦੇ, ਉਹ ਕਾਨਫਰੰਸ ਹੋ ਜਾਂਦੀ ਹੈ। ਪਰ ਅਸਲੀ ਜਿਹੜੇ ਯਾਨੀ ਕਿ ਜੱਦੋਜਹਿਦ ਹੈ, ਉਹ ਇਹਨਾਂ ਲੋਕਾਂ ਨੇ ਕੀਤੀ ਹੈ। ਪਹਿਲਾਂ ਜਿਹੜੇ ਪਹਿਲਾਂ ਗਏ ਔਰ ਪੰਜਾਬੀ ਦਾ ਝੰਡਾ ਇਹਨਾਂ ਨੇ ਬੁਲੰਦ ਕੀਤਾ। ਤੇ ਇਹਨਾਂ ਦੀ ਹੋਰ ਸ਼ਖਸੀਅਤ ਦੇ ਜਿਹੜੇ ਗੁਣ ਨੇ, ਉਹ ਸਾਰੇ ਅਸੀਂ ਸੰਜੀਵਨ ਜੀ ਤੁਹਾਨੂੰ ਦੱਸਣਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਅਗਲੇ ਰਾਊਂਡ 'ਚ ਇਹਨਾਂ ਦੇ ਰੂਬਰੂ ਹੋਵਾਂਗੇ, ਇਹਨਾਂ ਤੋਂ ਆਪਾਂ ਗੱਲਾਂ ਪੁੱਛਾਂਗੇ, ਗੱਲਾਂ ਇਹ ਆਪਣੇ ਬਾਰੇ ਦੋ ਦੱਸਣਗੇ। ਔਰ ਅਸੀਂ ਪ੍ਰਵਾਸ ਦੇ ਜਿਹੜੀਆਂ ਸਮੱਸਿਆਵਾਂ ਨੇ ਜਾਂ ਜਿਸ ਤਰ੍ਹਾਂ ਦਾ ਵੀ ਲੁੱਬੋ ਲੁਬਾਬ ਹੈ, ਉਹ ਇਹ ਆਪਣਾ ਸਾਰਾ ਦੱਸਣਗੇ। ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਸੰਜੀਵਨ ਹੋਰਾਂ ਨੂੰ ਕਿ ਉਹ ਇਹਨਾਂ ਦੇ ਯਾਨੀ ਕਿ ਸ਼ਖਸੀਅਤ ਤੇ ਚਾਨਣਾ ਪਾਉਣ, ਕਿਸ ਤਰ੍ਹਾਂ ਦੇ ਇਹਨਾਂ ਦੇ ਕੰਮਕਾਜ ਰਹੇ ਨੇ, ਕਿਸ ਤਰ੍ਹਾਂ ਇਹਨਾਂ ਦਾ ਸਾਰਾ ਰਿਹਾ ਰੁਝੇਵਾਂ ਰਿਹਾ ਉਸ ਤਰ੍ਹਾਂ। ਸੰਜੀਵਨ ਜੀ।
ਸ਼ੁਕਰੀਆ ਜਗਦੀਪ ਜੀ। ਮੱਲੀ ਸਾਹਿਬ, ਤੁਹਾਡਾ ਜੀ ਆਇਆਂ ਨੂੰ ਪੰਜਾਬ ਕਲਾ ਪਰਿਸ਼ਦ ਦੇ ਵਿਹੜੇ 'ਚ। ਤੇ ਗੋਇਲ ਸਾਹਿਬ ਬੜੀ ਮਤਲਬ ਇਹਨਾਂ ਬਾਰੇ ਤਾਂ ਕੋਈ ਜਾਣ ਪਹਿਚਾਣ ਦੀ ਲੋੜ ਹੀ ਨਹੀਂ, ਆਪਾਂ ਸਾਰੇ ਜਾਣਦੇ ਹੀ ਹਾਂ। ਪਰ ਜਿਹੜਾ ਇਹਨਾਂ ਤੋਂ ਮੈਂ ਗ੍ਰਹਿਣ ਕੀਤਾ ਹੈ ਜਾਂ ਇਹਨਾਂ ਤੋਂ ਮੈਂ ਸਿੱਖਿਆ ਹੈ, ਇੱਕ ਜ਼ੋਰਬਾ ਦਾ ਗ੍ਰੀਕ, ਇਹਨਾਂ ਮਤਲਬ ਸੰਸਾਰ ਪ੍ਰਸਿੱਧ ਜਿਹੜਾ ਸਾਹਿਤ ਹੈ, ਉਹਨੂੰ ਮਤਲਬ ਵੀ ਕੁੱਜੇ 'ਚ ਬੰਦ ਕਰਕੇ ਪੇਸ਼ ਕੀਤਾ ਹੋਇਆ ਹੈ। ਤੇ ਮੈਂ ਜ਼ੋਰਬਾ ਦਾ ਗ੍ਰੀਕ, ਇਹਨਾਂ ਦਾ ਇੱਕ ਲੇਖ ਸੀਗਾ, ਕਿਤਾਬ ਮੈਨੂੰ ਮਿਲੀ, ਉਹ ਮੈਂ ਪੜ੍ਹਿਆ, ਮੈਨੂੰ ਇੰਨਾ ਪ੍ਰਭਾਵਿਤ ਕੀਤਾ ਉਸ ਨਾਵਲ ਨੇ। ਉਦੋਂ ਨਾਟਕ ਲਿਖਿਆ ਜੀ ਆਪਣਾ ਦੇਸੀ, ਤੇ ਫਿਰ ਬੜਾ ਔਖਾ ਔਖਾ ਹੋ ਕੇ ਲਿਖਿਆ। ਮੈਨੂੰ ਇਹਨਾਂ ਨੇ ਲਿਖਿਆ ਵੀ ਬੜੇ ਮੈਨੂੰ ਉੱਥੋਂ ਦੇ ਮਤਲਬ ਵੀ ਆਪਣੇ ਸੱਭਿਆਚਾਰ ਨੂੰ ਲਿਆ ਕੇ ਪੰਜਾਬ 'ਚ ਫਿੱਟ ਕਰਨਾ, ਉਹ ਬੜਾ ਮਤਲਬ ਚੈਲੰਜਿੰਗ ਮੇਰੇ ਲਈ ਸੀਗਾ। ਤੇ ਜਿਹੜਾ ਮੈਂ ਚੈਲੰਜ ਕਬੂਲ ਕਰ ਸਕਿਆ, ਉਹ ਗੋਇਲ ਸਾਹਿਬ ਦੀ ਬਦੌਲਤ ਆਸ਼ੀਰਵਾਦ, ਇਹਨਾਂ ਦਾ ਜਿਹੜਾ ਇੱਕ ਯੋਗਦਾਨ ਹੈ ਵਿਸ਼ਵ ਸਾਹਿਤ ਨੂੰ ਪੰਜਾਬੀ ਪਾਠਕ ਦੇ ਘਰੋਂ ਘਰੀ ਪਹੁੰਚਾਉਣਾ, ਬਹੁਤ ਅਹਿਮ ਯੋਗਦਾਨ ਹੈ। ਜਗਦੀਪ ਸਿੱਧੂ ਬੜੇ ਮਤਲਬ ਵੀ ਛੋਟਾ ਭਰਾ ਹੈ ਮੇਰਾ, ਜਿਹੜਾ ਸ਼ਰਾਰਤੀ ਵੀ ਹੈ, ਸਿਆਣਾ ਵੀ ਹੈ, ਕੈੜਾ ਵੀ ਹੈ। ਮਤਲਬ ਇਹ ਕਿਸੇ ਨੂੰ, ਅਸੀਂ ਤਾਂ ਲੜ ਪੈਂਦੇ ਹਾਂ ਨਾ, ਇਹ ਲੜਦਾ ਨਹੀਂ ਹੈ। ਇਹਦੀ ਅੱਖ ਦੀ ਘੂਰ ਏ ਕਾਫੀ ਹੈ ਔਰ ਬੜੇ ਬੜੇ ਝੱਲਦਾ ਹੈ। ਤਾਂ ਮਤਲਬ ਜਦ ਜਗਦੀਪ
ਅੱਛਾ, ਮਾੜਾ ਜਿਹਾ ਸਮਝ ਆ ਜਾਂਦੀ ਉਹ।
ਹਾਂ, ਉਹ ਆਈਂ ਇਸ਼ਾਰਾ ਕਰਦਾ, ਬਸ ਬੰਦਾ ਸਮਝ ਜਾਂਦਾ ਵੀ ਉਹ ਬਹੁਤ ਹੋ ਗਈ। ਚਲੋ, ਆਪਾਂ ਲੰਬੀ ਗੱਲ ਨਾ ਕਰਦਾ ਹੋਇਆ ਮੈਂ ਮੱਲੀ ਸਾਹਿਬ ਬਾਰੇ ਗੱਲ ਕਰਦਾ।
ਜਿਹੜੀ ਹੁਣ ਤੱਕ 18 ਸਾਲ ਦੀ ਜਿਹੜੀ ਉਮਰ ਹੈ, ਕਾਫੀ ਬੱਚਾ ਮੈਚੁਰ ਹੋ ਜਾਂਦਾ, 12-13 ਸਾਲ ਦੀ ਹੁਣ ਤਾਂ ਸਾਰੇ ਘੁਲ ਮਿਲ ਜਾਂਦੀਆਂ ਲਾਗੇ ਜਾਣ ਜ਼ਿੰਦਗੀ ਦੀਆਂ। ਲੇਕਿਨ 60 ਸਾਲ ਪਹਿਲਾਂ 18 ਸਾਲ ਦੀ ਉਮਰ ਦਾ ਬੱਚਾ, ਨਿਆਣਾ, ਨਿਆਣਾ ਕਹੂੰਗਾ, ਬੱਚਾ, ਨਿਆਣਾ ਜਿਹਨੂੰ ਮਤਲਬ ਵੀ ਆਪਾਂ ਨਿਆਣ ਮੱਤੇ, ਮਤਲਬ ਕੱਚੀ ਉਮਰ, ਆਪਣਾ ਪਿੰਡ ਅੱਟਾ ਛੱਡ ਕੇ ਪਹਿਲਾਂ ਇੰਗਲੈਂਡ ਰਹੇ 5-6 ਸਾਲ, ਫਿਰ ਉਹ ਤੋਂ ਬਾਅਦ 26-27 ਸਾਲ ਦੀ ਉਮਰ 'ਚ ਕੈਨੇਡਾ ਚਲੇ ਗਏ।
ਨਿਆਣ ਮੱਤੇ।
ਉੱਥੇ 50-55 ਸਾਲ ਦਾ ਇਹਨਾਂ ਦਾ ਜਿਹੜਾ ਤਜਰਬਾ ਹੈ, ਉਹ ਆਪਾਂ ਇਹਨਾਂ ਤੋਂ ਸੁਣਾਂਗੇ। ਜਿਹੜੀਆਂ ਭਾਸ਼ਾਵਾਂ ਦੀ ਗੱਲ ਕਰਦੇ ਹਾਂ, ਪੰਜਾਬੀ ਕਾਨਫਰੰਸਾਂ ਹੁੰਦੀਆਂ, ਭਾਸ਼ਾ ਦੀ ਚਿੰਤਾ, ਸੱਭਿਆਚਾਰ ਦੀ ਚਿੰਤਾ ਕਰਦੇ ਹਾਂ, ਉਹ ਜਿਹੜੀ ਚਿੰਤਾ ਦੀ ਚਿਣਗ, ਪਹਿਲੀ ਚਿਣਗ ਮੈਂ ਕਹੂੰ ਕੈਨੇਡਾ 'ਚ, ਬਾਕੀ ਚਲੋ ਇੰਗਲੈਂਡ 'ਚ ਵੀ ਹੋਈਆਂ, ਕੋਈ ਹੋਰ ਵੀ ਕਿਤੇ ਹੋਈਆਂ ਹੋਣਗੀਆਂ ਪਹਿਲਾਂ, ਜਿਹੜੀ ਚਿਣਗ ਪਹਿਲੀ ਲਾਈ ਹੈ, ਉਹ ਮੱਲ੍ਹੀ ਸਾਹਿਬ ਉਹਨਾਂ ਨੇ, ਸੁੱਚਾ ਦੀਪਕ ਉਹਨਾਂ ਨੇ 2000 'ਚ ਇੱਕ ਕਾਨਫਰੰਸ ਕੀਤੀ, ਫਿਰ 2003 'ਚ ਕੀਤੀ, ਫਿਰ ਜਲੰਧਰ ਵੀ ਕੀਤੀ, ਪੰਜਾਬ ਕਾਨਫਰੰਸ।
ਬਹੁਤ ਵੱਡੀ
ਜਲੰਧਰ ਕੀਤੀ, 4 ਦਿਨ ਦੀ ਕਾਨਫਰੰਸ ਕੀਤੀ। ਮੀਨਿੰਗਫੁਲ ਗੱਲ ਕੀਤੀ ਹੈ, ਇਹ ਨਹੀਂ ਵੀ ਆਪਣਾ ਮੇਲਾ ਮੇਲਾ ਗੇਲਾ ਨਹੀਂ ਸੀਗਾ। ਇੱਕ ਮੈਂ ਹੋਰ ਜਿਹੜੀ ਗੱਲ, ਮੈਂ ਥੋੜ੍ਹੀ ਮੈਂ ਲੰਬਾ ਸਮਾਂ ਲੈ ਰਿਹਾ, ਸਾਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ, ਪੰਜਾਬ 'ਚ ਹੁੰਦੀਆਂ ਜਾਂ ਪੰਜਾਬ 'ਚ ਹੋਰ ਕਿਤੇ ਦੇਖ ਲਓ, ਉੱਥੇ ਫੰਡ ਹੁੰਦਾ ਸਾਡੇ ਕੋਲ, ਸਰਕਾਰੀ ਮਹਿਕਮਾ 5 ਲੱਖ, 7 ਲੱਖ, 10 ਲੱਖ, ਕੈਟਰਿੰਗ ਕਰ ਲਓ ਜੀ, ਟੈਂਟ ਸ਼ਾਮਿਆਨੇ ਕਰ ਲਓ, ਹੋਰ ਕਰ ਲਓ। ਤੇ ਜਦੋਂ ਮੈਂ 2003 'ਚ ਪਹਿਲੀ ਵਾਰ ਮੈਂ ਇਹਨਾਂ ਕੋਲ, ਇਹਨਾਂ ਨੇ ਮੈਨੂੰ ਬੁਲਾਇਆ, ਸੱਦਿਆ, ਤੇ ਉੱਥੇ ਰਸੋਈ 'ਚ ਇਹਨਾਂ ਦੇ ਭੈਣਾਂ, ਇਹਨਾਂ ਦੀਆਂ ਪਤਨੀਆਂ, ਇਹਨਾਂ ਦੇ ਬੱਚੇ ਇੱਕ ਆਪਣੇ ਲੰਗਰ ਬਣਾ ਰਹੇ ਨੇ।
ਕਿਆ ਬਾਤ।
ਤੇ ਇਹਨਾਂ ਦੇ ਮਤਲਬ ਵੀ ਜਿਵੇਂ ਵਿਆਹ ਰੱਖਿਆ ਹੁੰਦਾ ਹੈ, ਉਹ ਮਾਮੇ, ਚਾਚੇ, ਤਾਏ ਸਾਰੇ ਇਕੱਠੇ ਕੀਤੇ ਹੋਏ ਸੇਵਾ ਕਰ ਰਹੇ ਨੇ ਜੀ।
ਇੰਨਾ ਚਾਅ ਸੀ।
ਮਤਲਬ ਵੀ ਮੈਂ ਮੰਨ ਗਿਆ, ਮੈਂ ਕਿਹਾ ਜੀ ਇਹ ਜਿਹੜੀ ਸਾਡਾ ਪੰਜਾਬੀ ਦਾ ਆਪਣਾ ਸਹਿਚਾਰ ਹੈ, ਪੰਜਾਬੀ ਦਾ ਸੱਭਿਆਚਾਰ ਹੈ, ਵੀ ਹੱਥੀਂ ਵੇਟਰ ਦੀ ਜਿਹੜੀ ਰੋਟੀ ਆਪਣੇ ਕੁੜੀ ਦੇ ਭਾਈ ਨੇ ਬਰਾਤੀ ਨੂੰ ਦੇਣੀ ਹੈ, ਉਹ ਵੇਟਰ ਨੇ ਨਹੀਂ ਦੇਣੀ। ਵੇਟਰ ਲਈ ਉਹ ਪਤਾ ਨਹੀਂ ਕੀ ਹੈ, ਜਿਹੜਾ ਮੈਂ ਜੇ ਮੇਰੀ ਧੀ ਦਾ ਵਿਆਹ ਹੈ, ਜੇ ਮੈਂ ਆਪਣੇ ਕੁੜਮ ਨੂੰ ਗੱਲ ਕਰੂੰਗਾ, ਕੋਈ ਕਹੂੰਗਾ, ਮੇਰਾ ਮੋਹ ਹੋਰ ਹੈ। ਜਿਹੜਾ ਮੈਂ ਵੇਟਰ ਨੂੰ ਮੂਹਰੇ ਕਰਦਾ, ਉਹ ਗੱਲ ਨਹੀਂ ਬਣਦੀ। ਇਹਨਾਂ ਦੀ ਮੈਂ ਇਸ ਗੱਲ ਦਾ ਵੀ ਕਾਇਲ ਹਾਂ ਵੀ ਇਹਨਾਂ ਨੇ ਮਤਲਬ ਜਿੰਨੀਆਂ ਵੀ ਕਾਨਫਰੰਸਾਂ ਕੀਤੀਆਂ, ਦੋ ਕੀਤੀਆਂ ਉੱਥੇ, ਤੇ ਜਲੰਧਰ ਚਲੋ ਸਰ ਮਜਬੂਰੀ ਸੀ ਵੀ ਇੰਨਾ ਨਹੀਂ ਮੈਨ ਪਾਵਰ ਮਿਲਦੀ, ਅਸੀਂ ਕੇਟਰਿੰਗ ਕੀਤੀ, ਹੋਰ ਕੀਤੀ। ਲੇਕਿਨ ਜਿਹੜਾ ਇੱਕ ਗੰਭੀਰਤਾ ਚਾਹੀਦੀ ਹੈ, ਇੱਕ ਸੁਹਿਰਦਤਾ ਚਾਹੀਦੀ ਹੈ ਕਿਸੇ ਵੀ ਫੰਕਸ਼ਨ ਦੀ, ਉਹ ਤਿੰਨਾਂ ਫੰਕਸ਼ਨਾਂ 'ਚ ਕਾਇਮ ਹੈ। ਇਹ ਉਹਨਾਂ ਦੀ ਸ਼ਖਸੀਅਤ ਬਾਰੇ ਬਾਕੀ ਜਿਹੜੀਆਂ ਗੱਲਾਂ ਹੁਣ ਮੈਂ ਬਹੁਤੀ ਤੁਹਾਡੇ ਦਰਮਿਆਨ ਨਹੀਂ ਹੈ। ਮੱਲ੍ਹੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਜ਼ਿੰਦਗੀ ਦਾ ਸਫ਼ਰ ਕਿੱਥੋਂ ਕਿੱਥੇ ਕਿਵੇਂ। ਮੱਲ੍ਹੀ ਸਾਹਿਬ।